ਗੁਰੂ ਨਾਨਕ ਜੀ ਨੇ ਸਾਰੇ ਸੰਸਾਰ ਦੇ ਸ਼ੰਕੇ ਦੂਰ ਕੀਤੇ ਹਨ। ਆ ਵਾਹਿਗੁਰੂ ਹੁੰਦਾ। ਕਹਿੰਦੇ ਭਾਈ ਬਾਲਾ, ਬਈ ਜ਼ਿੰਦਗੀ ਦਾ ਕਿੰਨਾ ਕੁ ਭਰੋਸਾ ਹੈ? ਉਹ ਕਹਿੰਦਾ ਗਰੀਬ ਨਵਾਜ ਹੁਣ ਹੈਗੇ, ਅਗਲੀ ਘੜੀ ਦਾ ਕੀ ਪਤਾ। ਕਹਿੰਦੇ ਵਾਹ ਭਾਈ ਸ਼ਾਬਾਸ਼, ਬਹੁਤ ਅੱਛਾ, ਬੜਾ ਵੱਡਾ ਭਰੋਸਾ। ਕਿਉਂ ਬਈ ਮਰਦਾਨਾ ਤੇਰਾ? ਉਹ ਕਹਿੰਦਾ ਸੱਚੇ ਪਾਤਸ਼ਾਹ ਦਿਨ ਚੜ੍ਹਿਆ, ਆਸਾ ਦੀ ਵਾਰ ਦਾ ਭੋਗ ਪਾਇਆ, ਜੇ ਢਿੱਲੇ ਮੱਠੇ ਹੋ ਗਏ, ਬਿਮਾਰ ਹੋ ਗਏ, ਸਾਹ ਔਖਾ ਸੌਖਾ ਹੁੰਦਿਆਂ ਸ਼ਾਮ ਤਾਂ ਪੈ ਹੀ ਜਾਣੀ, ਜਾਨ ਨਿਕਲ, ਚਾਰ ਪਹਿਰ ਲੱਗ ਹੀ ਜਾਣੀ। ਗੁਰੂ ਜੀ ਕਹਿੰਦੇ ਵਾਹ ਭਾਈ ਵਾਹ ਮਰਦਾਨਾ, ਬੜਾ ਲੰਮਾ ਭਰੋਸਾ ਹੈ। ਸੋ ਭਾਈ ਬਾਲਾ ਮਰਦਾਨਾ ਦੋਵੇਂ ਗੁਰੂ ਬਾਬਾ ਜੀ ਨੂੰ ਪੁੱਛਦੇ ਨੇ ਹੱਥ ਜੋੜ ਕੇ, ਸੱਚੇ ਪਾਤਸ਼ਾਹ ਇਹ ਮਰਿਆਦਾ ਹੈ, ਆਪਣਾ ਅਰਦਾਸ ਕਰਦੇ ਨੇ, ਹੱਥ ਜੋੜ ਕੇ ਖਲੋਂਦੇ ਨੇ ਗੁਰੂ ਚਰਨਾਂ ਵਿੱਚ, ਉਹੀ ਜੋਤ ਨੇ। ਕੋਈ ਹੁਕਮਨਾਮਾ ਲੈਣਾ ਫਿਰ ਵੀ ਹੱਥ ਜੋੜਦੇ। ਇਸੀ ਤਰ੍ਹਾਂ ਪਹਿਲੇ ਸਰੂਪ ਵਿੱਚ ਵੀ ਐਸਾ ਹੀ ਸੀ। ਸੋ ਭਾਈ ਬਾਲਾ ਮਰਦਾਨਾ ਦੋਵਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਆਪ ਕਿਰਪਾ ਕਰਕੇ ਦੱਸੋ ਵੀ ਚਾਰ ਪਹਿਰ ਲੱਗਦੇ ਨੇ, ਦੋ ਪਹਿਰ ਲੱਗਦੇ ਨੇ, ਘੜੀ ਕੁ ਲੱਗਦੀ ਹੈ, ਕਿੰਨਾ ਕੁ ਸਮਾਂ ਜ਼ਿੰਦਗੀ ਦਾ ਵੀ ਇੰਨਾ ਚਿਰ ਤਾਂ ਹੋਰ ਰਹਾਂਗੇ। ਗੁਰੂ ਜੀ ਕਹਿੰਦੇ ਭਾਈ ਬਾਲਾ ਮਰਦਾਨਾ, ਹਮ ਆਦਮੀ ਹਾਂ ਇੱਕਦਮ, ਮੋਹਲਤ ਮੋਹਤ ਨਾ ਜਾਣਾ। ਸਵਾਸ ਆ ਗਿਆ ਆਦਮੀ, ਇਹ ਦਮ ਨਹੀਂ ਤਾਂ ਮਿੱਟੀ ਦੀ ਢੇਰੀ। ਹੁਣ ਆਮ ਕਿਸੇ ਨੂੰ ਪੁੱਛੋ ਵੀ ਕਿੰਨਾ ਕੁ ਭਰੋਸਾ ਹੈ, ਕਹਿੰਦੇ 20 ਸਾਲਾਂ ਨੂੰ ਇਉਂ ਕਰਾਂਗੇ, 30 ਸਾਲਾਂ ਨੂੰ ਇਉਂ ਕਰਾਂਗੇ। ਤਦੇ ਗੁਰੂ ਬਾਬਾ ਜੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਇਉਂ ਦੱਸਦੇ ਹਨ। ਕਾਨੂੰ ਬੰਨਣੇ ਕੂੜ ਵਾਲੇ ਦਾਵੇ, ਕੰਧਾਂ ਤੇਰੀਆਂ ਰੇਤ ਦੀਆਂ। ਬੰਨਣੇ ਕੂੜ ਵਾਲੇ ਦਾਵੇ, ਕੰਧਾਂ ਤੇਰੀਆਂ ਰੇਤ ਦੀਆਂ।
ਕਾਨੂੰ ਬੰਨਦਾ ਕੂੜ ਵਾਲੇ ਦਾਵੇ, ਕੰਧਾਂ ਤੇਰੀਆਂ ਰੇਤ ਦੀਆਂ। ਕਾਨੂੰ ਬੰਨਦਾ ਕੂੜ ਵਾਲੇ ਦਾ, ਕੰਧਾਂ ਤੇਰੀਆਂ ਰੇਤ ਦੀਆਂ।
ਕਾਨੂੰ ਬੰਨਣੇ ਕੂੜ ਵਾਲੇ ਦਾਵੇ, ਕੰਧਾਂ ਤੇਰੀਆਂ ਰੇਤ ਦੀਆਂ। ਬੰਨਣੇ ਕੂੜ ਵਾਲੇ ਦਾਵੇ, ਕੰਧਾਂ ਤੇਰੀਆਂ ਰੇਤ ਦੀਆਂ।
ਕਾਨੂੰ ਬੰਨਦਾ ਕੂੜ ਵਾਲੇ ਦਾਵੇ, ਕੰਧਾਂ ਤੇਰੀਆਂ ਰੇਤ ਦੀਆਂ।
ਕਾਨੂੰ
ਬੰਨਦਾ ਕੂੜ ਵਾਲੇ ਦਾਵੇ, ਕੰਧਾਂ ਤੇਰੀਆਂ ਰੇਤ ਦੀਆਂ।
ਕੰਧਾਂ ਤੇਰੀਆਂ ਜੀ ਰੇਤ ਦੀਆਂ, ਕੰਧਾਂ ਤੇਰੀਆਂ ਜੀ ਰੇਤ ਦੀਆਂ,
ਕੰਧਾਂ ਤੇਰੀਆਂ ਜੀ ਰੇਤ ਦੀਆਂ, ਕੰਧਾਂ ਤੇਰੀਆਂ ਜੀ ਰੇਤ ਦੀਆਂ,
ਰੇਤ ਦੀਆਂ,
ਕੰਧਾਂ ਤੇਰੀਆਂ ਜੀ ਰੇਤ ਦੀਆਂ।
ਕਾਹਨੂੰ ਬੰਨ੍ਹਨ ਕੂੜ ਵਾਲੇ ਦਾਵੇ,
ਕੰਧਾਂ ਤੇਰੀਆਂ ਰੇਤ ਦੀਆਂ,
ਕਾਹਨੂੰ ਬੰਨ੍ਹਨ ਕੂੜ ਵਾਲੇ
ਦਾਵੇ,
ਕੰਧਾਂ ਤੇਰੀਆਂ ਰੇਤ ਦੀਆਂ,
ਬੰਨ੍ਹਨ
ਕੂੜ ਵਾਲੇ ਦਾਵੇ,
ਕੰਧਾਂ ਤੇਰੀਆਂ ਰੇਤ ਦੀਆਂ।